ਹੁਣ ਪਿਆਜ਼ ਵੀ ਟਮਾਟਰ ਦੇ ਰਸਤੇ ਚੱਲਿਆ ਹੈ ਤੇ ਪਿਆਜ਼ ਦੇ ਜਿਹੜੇ ਰੇਟ ਹੈ ਪਿਛਲੇ ਇੱਕ ਹਫ਼ਤੇ ਦਰਮਿਆਨ ਲਗਾਤਾਰ ਵਧ ਰਹੇ ਨੇ। ਤੇ ਮੈਂ ਇਸ ਸਮੇਂ ਮੋਹਾਲੀ ਦੀ ਸਬਜ਼ੀ ਮੰਡੀ ਦੇ ਵਿੱਚ ਹਾਂ। ਤੁਸੀਂ ਦੇਖ ਸਕਦੇ ਹੋ ਇਹ ਪਿਆਜ਼ ਦੇ ਜਿਹੜਾ ਇਸ ਮੰਡੀ ਦੇ ਵਿੱਚ ਹੋਲਸੇਲ ਦਾ ਜਿਹੜਾ ਜ਼ਿਆਦਾਤਰ ਕੰਮ ਚੱਲਦਾ ਹੈ ਤੇ ਇਹ ਸਾਰੇ ਪਿਆਜ਼ ਪਏ ਹੋਏ ਨੇ ਜਿਹੜੇ ਕਿ ਜਿਹੜਾ ਹੋਰ ਸੂਬਿਆਂ ਤੋਂ ਵਿੱਚੋਂ ਇੱਥੇ ਆਉਂਦਾ ਹੈ, ਉਸ ਤੋਂ ਬਾਅਦ ਜਿਹੜਾ ਹੈ ਮੰਡੀ ਦੇ ਵਿੱਚ ਰੇਟ ਲੱਗਦਾ ਹੈ ਤੇ ਜਿਹੜਾ ਹੈ ਪੂਰੇ ਮੋਹਾਲੀ ਦੇ ਵਿੱਚ ਸਪਲਾਈ ਹੁੰਦਾ ਹੈ। ਤੇ ਸਾਡੇ ਨਾਲ ਜਿਹੜਾ ਇੱਥੋਂ ਦੇ ਵਪਾਰੀ ਨੇ ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਜਿਹੜਾ ਪਿਆਜ਼ ਦਾ ਰੇਟ ਹੈ ਪਿਛਲੇ ਇੱਕ ਹਫ਼ਤੇ ਦਰਮਿਆਨ ਜਿਹੜੇ ਵਧੇ ਨੇ ਉਹਦਾ ਕਾਰਨ ਕੀ ਹੈ। ਤੇ ਇਹ ਜਿਹੜਾ ਰੇਟ ਵਧ ਰਿਹਾ, ਜਿਵੇਂ ਟਮਾਟਰ ਦੇ ਰੇਟ ਵਧੇ ਨੇ, ਹੁਣ ਪਿਆਜ਼ ਦਾ ਵੀ ਰੇਟ ਵਧਣ ਲੱਗਿਆ, ਤੁਹਾਨੂੰ ਕੀ ਲੱਗਦਾ ਜਿਹੜਾ ਇਹਦਾ ਕੀ ਕਾਰਨ ਹੈ?
ਹਾਂਜੀ। ਵੈਸੇ ਤਾਂ ਹਰ ਸਾਲ ਦੋ ਕੁ ਮਹੀਨੇ ਪਿਆਜ਼ ਦੀ ਜਿਹੜਾ ਰੇਟ ਹੈ ਵੱਧਦਾ ਹੀ ਵੱਧਦਾ ਹੈ, ਕਿਉਂਕਿ ਮਾਲ ਘੱਟ ਜਾਂਦੇ ਨੇ। ਇਸ ਨਵੀਂ ਫਸਲ ਤੋਂ ਦੋ ਮਹੀਨੇ ਪਹਿਲਾਂ ਮਾਲ ਦੀ ਜਿਹੜੀ ਪਿਆਜ਼ ਹੁੰਦਾ ਉਹ ਘੱਟ ਜਾਂਦਾ ਪਿੱਛੇ, ਤਾਂ ਹਰ ਸਾਲ ਤਰ੍ਹਾਂ ਰੇਟ ਵੱਧਦਾ ਹੀ ਵੱਧਦਾ। ਜੁਲਾਈ ਤੋਂ ਲੈ ਕੇ ਸਤੰਬਰ ਅਕਤੂਬਰ ਤੱਕ ਪਿਆਜ਼ ਦਾ ਰੇਟ ਵੱਧ ਜਾਂਦਾ, ਪੱਚੀ ਰੁਪਏ ਤੋਂ ਲੈ ਕੇ ਪੰਜਾਹ ਰੁਪਏ ਤੱਕ ਹਰ ਸਾਲ ਹੀ ਹੋ ਜਾਂਦਾ। ਪਿਛਲੇ ਸਾਲ ਇੱਕ ਇੱਕ ਪਿਛਲਾ ਸਾਲ ਇਹੋ ਜਿਹਾ ਸੀ ਜਿਸ 'ਚ ਨਹੀਂ ਵਧਿਆ ਰੇਟ, ਪਰ ਹਰ ਸਾਲ ਕਰੀਬਨ ਕਰੀਬਨ ਪਿਆਜ਼ ਦਾ ਰੇਟ ਵੱਧ ਜਾਂਦਾ।
ਇਸ ਸਮੇਂ ਕੀ ਹਾਲਤ ਆ ਜਿਹੜਾ ਆਪਾਂ ਇੱਥੋਂ ਦੀ ਗੱਲ ਹੋਲਸੇਲ ਦਾ ਕੀ ਰੇਟ ਚੱਲ ਰਿਹਾ?
ਹੋਲਸੇਲ ਦਾ ਰੇਟ ਹੈਗਾ ਜੀ ਵੀਹ ਰੁਪਏ ਤੋਂ ਲੈ ਕੇ ਤੇਈ ਚੌਵੀ ਰੁਪਏ ਤੱਕ। ਹਾਂਜੀ।
ਇਹਦੇ ਇਹ ਹਿਸਾਬ ਨਾਲ ਜੇ ਆਪਾਂ ਰਿਟੇਲ ਦੀ ਗੱਲ ਕਰ ਰਹੀਏ ਤਾਂ ਉਹ ਤਾਂ ਫਿਰ ਜ਼ਿਆਦਾ ਹੋਊਗਾ।
ਰਿਟੇਲ ਦਾ ਰੇਟ ਹੋਊਗਾ ਜੀ ਤੀਹ ਰੁਪਏ ਤੋਂ ਪੈਂਤੀ ਰੁਪਏ ਤੱਕ।
ਤੀਹ ਪੈਂਤੀ ਤੇ ਤੇ ਜਿਹੜਾ ਇਹਦੀ ਕੀ ਸੰਭਾਵਨਾ, ਕਦੋਂ ਤੱਕ ਜਿਹੜਾ ਇਹ ਰੇਟ ਘੱਟ ਹੋ ਸਕਦੇ ਆ ਜਾਂ ਫਿਰ ਇਹ ਹਾਲੇ ਹੋਰ ਮਹਿੰਗਾ ਹੋਊਗਾ, ਲੱਗਦਾ ਤੁਹਾਨੂੰ?
ਹਾਂਜੀ। ਐਕਸਪੋਰਟ ਅਗਰ ਹੋ ਰਿਹਾ ਹੈ ਆਪਣਾ ਪਿਆਜ਼, ਅਗਰ ਉਹ ਬੰਦ ਕਰ ਦੇਣ ਸ਼ਾਇਦ ਹੋ ਸਕਦਾ ਕਿ ਵੀ ਪਿਆਜ਼ ਦਾ ਰੇਟ ਘੱਟ ਜਾਵੇ, ਪਰ ਹਜੇ ਸਾਨੂੰ ਉਮੀਦ ਤਾਂ ਨਹੀਂ ਲੱਗਦੀ ਕਿ ਘਟੇਗਾ, ਪਿਆਜ਼ ਵਧਣਾ ਹੀ ਚਾਹੀਦਾ ਰੇਟ।
ਅੱਛਾ, ਹਾਲੇ ਲੱਗਦਾ ਤੁਹਾਨੂੰ ਕਿ ਹਾਲੇ ਹੋਰ ਵਧੂਗਾ ਪਿਆਜ਼?
ਵਧੂਗਾ ਥੋੜ੍ਹਾ ਜਿਹਾ ਹੋਰ।
ਅੱਛਾ, ਜਿਹੜੀ ਨਵੀਂ ਫਸਲ ਆਉਂਦੀ ਆ ਉਹ ਕਦੋਂ ਤੱਕ ਆ ਜਾਂਦੀ ਹੈ ਪਿਆਜ਼ ਦੀ?
ਨਵੰਬਰ 'ਚ ਨਵੀਂ ਫਸਲ ਆ ਜਾਂਦੀ ਹੈ ਇੱਧਰੋਂ ਰਾਜਸਥਾਨ ਵੱਲੋਂ, ਅਤੇ ਫਿਰ ਪਿਆਜ਼ ਦਾ ਰੇਟ ਉਸ ਟਾਈਮ ਘੱਟ ਜਾਂਦਾ।
ਅੱਛਾ
ਉਦੋਂ ਤੁਸੀਂ ਲਾ ਲਓ ਕਿ ਸੱਤ ਅੱਠ ਰੁਪਈਏ ਪਿਆਜ਼ ਦਾ ਰੇਟ ਆ ਜਾਂਦਾ।
ਅੱਛਾ,
ਹਾਂਜੀ, ਜੋ ਰਾਜਸਥਾਨ ਦੀ ਫਸਲ ਚੱਲ ਪੈਂਦੀ ਹੈ, ਫਿਰ ਉਹ ਤੋਂ ਬਾਅਦ ਜਦੋਂ ਇੰਦੌਰ ਵਾਲੀ ਫਸਲ ਵੀ ਆ ਜਾਂਦੀ ਹੈ ਅਤੇ ਇੱਧਰੋਂ ਫਿਰ ਨਾਸਿਕ ਵਾਲਾ ਮਾਲ ਵੀ ਆਉਂਦਾ, ਫਿਰ ਰੇਟ ਘੱਟਣੇ ਸ਼ੁਰੂ ਹੋ ਜਾਂਦੇ ਨੇ।
ਫਿਰ ਘੱਟ।
ਅਕਤੂਬਰ ਤੋਂ ਬਾਅਦ ਮਤਲਬ ਤੁਸੀਂ ਲਾ ਲਓ ਕਿ ਰੇਟ ਘੱਟ ਜਾਂਦੇ ਨੇ, ਥੋੜ੍ਹੇ ਘੱਟਣੇ ਹੋ ਜਾਂਦੇ ਨੇ ਸ਼ੁਰੂ।
ਤੇ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਪਿਆਜ਼ ਆ ਉਹ ਤਾਂ ਹੁਣ ਆਉਣਾ ਨਹੀਂ ਹੈਗਾ, ਉਹ ਮੈਨੂੰ ਲੱਗਦਾ ਉਹ ਤਾਂ ਸਾਲ 'ਚ ਇੱਕ ਵਾਰੀ ਆਉਂਦਾ ਹੈ ਨਾ।
ਹਾਂਜੀ, ਇੱਕ ਹੀ ਵਾਰੀ ਆਉਂਦਾ, ਉਹ ਮਾਰਚ ਅਪ੍ਰੈਲ 'ਚ ਸਾਡਾ ਪਿਆਜ਼ ਆਉਂਦਾ ਅਤੇ ਉਸ ਤੋਂ ਬਾਅਦ ਇਹ ਨਾਸਿਕ ਹੀ ਚੱਲਦਾ ਸਾਰਾ ਸਾਲ। ਹੂੰ।
ਤੇ ਇਹਨਾਂ ਦਾ ਕਹਿਣਾ ਕਿ ਜਿਹੜਾ ਹਰ ਸਾਲ ਹੀ ਪਿਆਜ਼ ਦੇ ਰੇਟ ਵੱਧਦੇ ਨੇ ਤੇ ਇਸ ਵਾਰ ਵੀ ਵਧਿਆ, ਪਰ ਇਹ ਰੇਟ ਹਾਲੇ ਹੋਰ ਵੀ ਵੱਧ ਸਕਦਾ ਹੈ ਰੇਟ, ਕਿਉਂਕਿ ਜਦੋਂ ਤੱਕ ਨਵੀਂ ਫਸਲ ਨਹੀਂ ਆਉਂਦੀ ਤਾਂ ਇਹਦੀ ਜਿਹੜੇ ਪਿਆਜ਼ ਦੇ ਰੇਟ ਵਧਣ ਦੀਆਂ ਹੋਰ ਸੰਭਾਵਨਾ ਨੇ। ਕੈਮਰਾਮੈਨ ਅਮਿਤ ਦੇ ਨਾਲ ਸੁਖਵਿੰਦਰ ਸਿੰਘ, ABP Sanjha, ਮੋਹਾਲੀ।